ਸਤਿ ਸ਼੍ਰੀ ਅਕਾਲ, ਸਾਡਾ ਚੈਨਲ ਦੇਖਦੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸੁਪਿੰਦਰ ਜੱਜੀ। ਇਲਾਕੇ ਦੇ ਸਰਜੀਕਲ ਦੇ ਮਸ਼ਹੂਰ doctor ਅਨਿਲ ਗੁਪਤਾ ਵੱਲੋਂ ਸ਼ਿਵਾਲਿਕ ਐਵੀਨਿਊ ਫੇਸ ਇੱਕ B ਵਿਖੇ ਗੁਪਤਾ hospital ਅੱਜ ਤੋਂ ਜਨਹਿਤ ਲਈ ਸ਼ੁਰੂ ਕੀਤਾ ਗਿਆ ਹੈ। ਇਸ hospital ਦੀ ਸ਼ੁਰੂਆਤ ਬੀਬੀਐਮਬੀ ਦੇ ਸਾਬਕਾ ਪੀਐਮਓ doctor ਅਵਿਨਾਸ਼ ਚੰਦਰ ਵਰਮਾ ਵੱਲੋਂ ਰਿਬਨ ਕੱਟ ਕੇ ਕੀਤਾ ਗਿਆ। ਇਸ ਮੌਕੇ ਤੇ ਫ੍ਰੀ ਮੈਡੀਕਲ ਚੈੱਕਅਪ ਕੈਂਪ ਵੀ ਲਗਾਇਆ ਗਿਆ। ਸਾਬਕਾ ਪੀਐਮਓ doctor ਅਵਿਨਾਸ਼ ਚੰਦਰ ਵਰਮਾ ਨੇ doctor ਅਨਿਲ ਗੁਪਤਾ ਅਤੇ ਸਮੁੱਚੇ ਗੁਪਤਾ ਪਰਿਵਾਰ ਨੂੰ ਵਧਾਈਆਂ ਦਿੱਤੀਆਂ। ਇਸ ਮੌਕੇ ਤੇ ਇੰਡੀਅਨ ਮੈਡੀਕਲ ਐਸੋਸੀਏਸ਼ਨ ਦੇ ਪ੍ਰਧਾਨ doctor ਅਸ਼ੋਕ ਸ਼ਰਮਾ ਦੀ ਅਗਵਾਈ ਵਿੱਚ ਆਈਐਮਏ ਟੀਮ ਮੈਂਬਰਾਂ ਵੱਲੋਂ doctor ਅਵਿਨਾਸ਼ ਚੰਦਰ ਵਰਮਾ ਨੂੰ ਸਨਮਾਨਿਤ ਕੀਤਾ ਗਿਆ ਅਤੇ ਗੁਪਤਾ hospital ਦੇ ਮੁਖੀ doctor ਅਨਿਲ ਗੁਪਤਾ ਅਤੇ ਪੂਰੇ ਪਰਿਵਾਰ ਨੂੰ hospital ਖੁੱਲ੍ਹਣ ਤੇ ਵਧਾਈਆਂ ਦਿੱਤੀਆਂ ਗਈਆਂ।
doctor साहब, आज गुप्ता hospital में आए हैं, क्या कहना चाहते हैं आप?
बहुत अच्छा लगा मुझे यहाँ आके, क्योंकि ये तो नंगल तो मेरी कर्म भूमि जहाँ है।
जी।
मैं पच्चीस साल यहाँ पे रहा हूँ और नया नंगल में भी एन एफ hospital में, फिर बी बी hospital में भी रहा, तो बहुत अच्छा लगा और बहुत चीज़ें मैंने सीखी हैं, बहुत दोस्त भी बने हैं और वर्कर भी अपने colleagues, they have learned a lot from each other. I myself have learned from them.
ਇਸ ਦੇ ਨਾਲ ਹੀ ਸੀਨੀਅਰ ਸਿਟੀਜ਼ਨ ਕੌਂਸਲ ਦੇ ਪ੍ਰਧਾਨ ਬੀ ਆਰ ਧਾਮੀ, ਸਕੱਤਰ ਬਲਰਾਮ ਕੁਮਾਰ, ਰਕੇਸ਼ ਨਈਅਰ, ਅਰੁਣ ਨਈਅਰ ਆਦਿ ਮੈਂਬਰਾਂ ਵੱਲੋਂ ਇਸ ਸ਼ੁਭ ਮੌਕੇ ਦੀਆਂ doctor ਅਨਿਲ ਗੁਪਤਾ ਅਤੇ ਪਰਿਵਾਰ ਨੂੰ ਵਧਾਈਆਂ ਦਿੱਤੀਆਂ ਗਈਆਂ। ਤੁਹਾਨੂੰ ਦੱਸ ਦਈਏ ਕਿ doctor ਅਨਿਲ ਗੁਪਤਾ, ਜੋ ਕਿ ਐਨਐਫਐਲ ਅਤੇ ਬੀਬੀਐਮਬੀ ਦੇ ਨਾਲ ਨਾਲ ਵੱਖ-ਵੱਖ ਹਸਪਤਾਲਾਂ ਵਿੱਚ ਆਪਣੀ ਡਿਊਟੀ ਨਿਭਾ ਚੁੱਕੇ ਹਨ ਅਤੇ ਹੁਣ ਆਪਣੇ doctor ਬੇਟੇ ਵਰੁਣ ਗੁਪਤਾ, ਜੋ ਕਿ ਸਰਜੀਕਲ ਦੇ ਮਾਹਿਰ doctor ਹਨ, ਨਾਲ ਮਿਲ ਕੇ ਲੋਕ ਹਿੱਤ ਲਈ ਗੁਪਤਾ hospital ਤੋਂ ਸਿਹਤ ਸਹੂਲਤਾਂ ਦੇਣਗੇ। ਨੰਗਲ ਤੋਂ ਸੁਪਿੰਦਰ ਜੱਜੀ ਦੀ ਰਿਪੋਰਟ।
ਅੱਜ hospital ਖੋਲ੍ਹਿਆ ਹੈ ਔਰ ਕੈਂਪ ਵੀ ਲਾਇਆ, ਕੀ ਕਹਿਣਾ ਚਾਹੁੰਦੇ ਆ?
ਪਹਿਲੇ ਤਾਂ ਇਹ ਕਹਿਣਾ ਚਾਹੁੰਦਾ ਕਿ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਕਿ ਤੁਸੀਂ ਆਪਣੇ ਟਾਈਮ ਕੱਢਿਆ ਤੇ ਇੱਥੇ ਆਏ।
ਜੀ।
ਬਾਕੀ ਇਹ ਦਿਨ ਜਿਹੜਾ ਹੈਗਾ, ਬੜੀ ਦੇਰ ਤੋਂ ਇੰਤਜ਼ਾਰ ਸੀ। ਰੱਬ ਦੀ ਕਿਰਪਾ ਹੋਈ ਹੈ ਕਿ ਅੱਜ ਇਸ ਕੰਮ ਸਿਰੇ ਚੜ੍ਹਿਆ। ਪਿਛਲੇ ਕਈਆਂ ਸਾਲਾਂ ਤੋਂ
ਜੀ।
ਇਹ ਮੇਰੇ ਮਨ ਵਿੱਚ ਸੀਗਾ ਕਿ ਇਹ ਦੁਬਾਰਾ ਸ਼ੁਰੂ ਕਰਾਂ।
ਜੀ।
ਕੁਛ ਮੇਰੇ ਫਾਦਰ ਦੀ ਵੀ ਆਖਰੀ ਇੱਛਾ ਸੀਗੀ ਕਿ ਵੀ ਤੂੰ ਠੀਕ ਹੋ ਕੇ ਤੇ ਇਹ ਆਪਣਾ ਨਰਸਿੰਗ ਹੋਮ ਦੁਬਾਰਾ ਜ਼ਰੂਰ ਸ਼ੁਰੂ ਕਰਨਾ। ਤਾਂ ਉਦੋਂ ਉਹੀ ਜੱਦੋ ਜਹਿਦ ਮੇਰੀ ਚੱਲਦੀ ਰਹੀ। ਇਹ ਤਿੰਨ ਚਾਰ ਸਾਲ ਦੀ ਮਿਹਨਤ ਤੋਂ ਬਾਅਦ ਫਿਰ ਮੈਨੂੰ ਇਹ ਮੌਕਾ ਮਿਲ ਗਿਆ ਕਿ ਵੀ ਮੈਂ ਇਹਨੂੰ ਦੁਬਾਰਾ ਸ਼ੁਰੂ ਕਰਾਂ ਅਤੇ ਬਹੁਤ ਸ਼ੁਕਰ ਕਰਦਾ ਮੈਂ ਰੱਬ ਦਾ, ਬਹੁਤ ਸ਼ੁਕਰ ਕਰਦਾ ਮੈਂ ਸਾਰਿਆਂ ਦਾ ਜਿਨ੍ਹਾਂ ਦੀਆਂ ਦੁਆਵਾਂ ਕਰਕੇ, ਗੁੱਡ ਵਿਸ਼ੇਸ ਕਰਕੇ ਇਹ ਦਿਨ ਨਸੀਬ ਹੋਏ।
ਅ, ਬਲਰਾਮ ਜੀ, ਸ਼ਿਵਾਲਿਕ ਐਵੀਨਿਊ ਦੇ ਵਿੱਚ doctor ਗੁਪਤਾ ਵੱਲੋਂ hospital ਖੋਲ੍ਹਿਆ ਗਿਆ ਹੈ। ਕਿਵੇਂ ਦੇਖਦੇ ਹੋ ਕਿ ਬਾਕੀ ਹਸਪੀਟਲਾਂ ਨਾਲੋਂ ਇਹ hospital ਕਿਵੇਂ ਅਲੱਗ ਔਰ ਆਪਣੀ ਕਾਰਜਸ਼ੈਲੀ ਜਿਹੜੀ ਆ ਵਧੀਆ ਕਰੇ?
ਦੇਖੋ ਜੀ, doctor ਗੁਪਤਾ ਜੀ ਸਾਡੇ ਸ਼ਹਿਰ ਦੇ ਜੰਮਪਲ ਨੇ। ਇੱਥੇ ਹੀ ਇਹਨਾਂ ਦੀ ਐਜੂਕੇਸ਼ਨ ਹੋਈ, ਸਕੂਲਿੰਗ ਹੋਈ, ਤੋਂ ਇੱਥੇ ਹੀ ਕਾਲਜ ਤੋਂ ਬਾਅਦ ਇਸ ਦਾ ਇਹਨਾਂ ਨੇ ਐਮਬੀਬੀਐਸ ਕੀਤੀ ਔਰ ਪੂਰਾ ਇਹਨਾਂ ਦਾ ਜਿਹੜਾ ਅਨੁਭਵ ਜਿਹੜਾ ਹੈਗਾ, ਸਾਡੇ ਐਨਐਫਐਮ 'ਚ ਰਹੇ ਸੀਨੀਅਰ surgan, ਫਿਰ ਬੀਬੀਐਮਬੀ ਵੀ ਇਹਨਾਂ ਨੇ ਕੰਮ ਕੀਤਾ ਅਤੇ ਇਹਨਾਂ ਦੀ ਛਵੀ ਬੜੀ ਸਾਫ਼ ਸੁਥਰੀ ਹੈ। ਇੱਕ ਹੁੰਦਾ doctor ਬਾਹਰੋਂ ਆਇਆ, ਕੁਝ ਆਪਣੇ ਨਾਲ ਕੁਝ ਇਦਾਂ ਦੀਆਂ ਨੈਗੇਟਿਵ ਗੱਲਾਂ ਹੁੰਦੀਆਂ ਉਹਨਾਂ ਨਾਲ, ਪਰ ਸਾਡੇ ਗੁਪਤਾ ਜੀ ਦੀ ਛਵੀ ਬਹੁਤ ਸਾਫ਼ ਸੁਥਰੀ ਹੈ ਤੇ ਸਾਡੇ ਲਈ ਬੜੀ ਖੁਸ਼ਕਿਸਮਤੀ ਦੀ ਗੱਲ ਹੈ।